ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਮੰਦਰ ਕੋਲੇ ਪਹੁੰਚੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਦੋ ਬੈੜਾਂ ਲੈ ਕੇ ਆਏ ਐਚ ਐਫ ਨਸਲ ਦੀਆਂ, ਦੂਜਾ ਦੂਜਾ ਸੂਆ। ਤੇ ਆਜੋ ਜੀ। ਸਤਿ ਸ੍ਰੀ ਅਕਾਲ ਬਾਈ ਮੰਦਰ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਉੱਚੀ ਬੋਲਿਓ ਜੀ ਥੋੜ੍ਹਾ।
ਹਾਂ ਜੀ, ਹਾਂ, ਠੀਕ ਹੈ ਜੀ, ਵਧੀਆ ਵਧੀਆ।
ਠੀਕ ਠਾਕ ਹੋ ਜੀ? ਨਾਮ ਐਡਰੈਸ ਬੋਲਿਓ ਜੀ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਓਕੇ ਜੀ। ਓਕੇ ਜੀ। ਓਕੇ ਜੀ। ਤਹਿਸੀਲ ਤਪਾ।
ਹਾਂਜੀ।
ਤੇ ਨੰਬਰ?
ਨੰਬਰ 9855533687।
ਓਕੇ ਜੀ। ਤੇ ਪਿੰਡ ਛੰਨਾ ਗੁਲਾਬ ਸਿੰਘ।
ਹਾਂ ਜੀ, ਹਾਂ।
ਅੱਜ ਬਾਪੂ ਆਪਾਂ ਦੋ ਦਿਖਾਉਣੀਆਂ ਗਾ।
ਹਾਂ ਜੀ, ਦੋ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਹਨਾ, ਕਦੋਂ ਕੁ ਸੂਈ ਆ ਇਹ?
ਇਹ ਵੱਡੀ ਹੋਈ ਬਣੀ ਹੈ, ਪਹਿਲੇ ਸੂਏ ਹੈ।
ਅੱਛਾ, ਪਲੂਣ ਸੂਈ ਆ।
ਹਾਂ, ਇਹਨੂੰ ਮੰਨ ਸੂਈ ਨੂੰ 20-25 ਮਿੰਟ ਹੋ ਗਏ।
ਠੀਕ ਹੈ ਜੀ।
ਹਜੇ ਬੱਸਾ ਹੁਣ ਖੜੇ ਹੀ ਹੈ ਆ ਜਾਲੀ ਜੁਲੇ ਜੇ।
20 25 ਖੜੇ ਹੀ ਆ, ਹਾਂ। ਬਾਕੀ ਹਾਂ ਜੀ ਦੇਖ ਲਈਏ ਤਾਂ।
ਹਾਂ,
ਤੇ ਜੇਰ ਪੈਣੀ ਬਾਕੀ ਆ ਹਜੇ ਹਨਾ।
ਬਸ ਜੇ ਤਾਂ ਪੈ ਜੂ, ਅੱਧੇ ਘੰਟੇ ਚ ਪੈ ਜੂ।
ਖੋਲ ਲਓ, ਤੋਰ ਕੇ ਦਿਖਾ ਦਈਏ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਇਹ ਜੀ?
ਚਾਹੀਦਾ ਯਾਰ 20 ਦੇ ਨੇੜੇ ਤੇੜੇ ਔਖਾ ਨਹੀਂ।
ਠੀਕ ਆ। ਹਾਂ, ਪਹਿਲਣ ਦਾ ਤਾਂ ਕੀ ਪਤਾ ਹੁਣ ਕਿੰਨਾ ਕੱਢੂ, ਆਪਾਂ ਅੰਦਾਜ਼ਾ ਲਾ ਸਕਦੇ ਹਾਂ ਹਨਾ।
ਨਹੀਂ ਨਹੀਂ, ਕੱਢੂਗੀ। ਬਾਕੀ ਚਵਾਈ ਦੀ ਬਹੁਤ ਚੰਗੀ।
ਤੇ ਬਾਕੀ ਤਾਂ ਫੇਸ ਕੁਆਲਿਟੀ ਬਹੁਤ ਚੰਗੀ ਆ ਹਨਾ।
ਹਾਂ ਜੀ, ਹਾਂ,
ਆ ਦੇਖੋ ਜੀ, ਤੇ ਕੱਦ ਕਾਠ ਵੀ ਵਧੀਆ ਪੂਰਾ, ਕੋਈ ਘਾਟ ਨਹੀਂ ਹੈਗੀ।
ਪੂਰਾ ਵਧੀਆ।
ਆ ਦੇਖੋ ਜੀ, ਫੇਸ ਕਰੋ ਚੈੱਕ, ਕੁਆਲਿਟੀ ਪੂਰੀ ਵਧੀਆ। ਤੇ ਜੇਰ ਹਜੇ ਪੈਂਡਿੰਗ ਆ, ਜਾਲਾ ਤੁਹਾਨੂੰ ਲੌਂਕ ਦਾ ਦਿਖ ਜਾਣਾ। ਲੈ ਚੱਲੋ ਜੀ, ਹਜੇ ਤਾਂ ਤੁਰਦੀ ਵੀ ਨਹੀਂ ਚੱਜ ਨਾਲ।
ਬੱਸੀ ਦਾ
ਕੋਈ ਗੱਲ ਨਹੀਂ ਵੀਰੇ। ਆਹ ਦੇਖੋ ਜੀ, ਕਮਾਲ ਦਾ ਤੋਰਾ ਵਗੈਰਾ, ਤੇ ਤਿਆਰੀ ਕਰੀ ਜਾਂਦੀ ਆ। ਬਾਪੂ ਕਹਿੰਦਾ ਵੀ ਥੋੜਾ ਜਿਹਾ ਦੁੱਧ ਇਹਦੇ ਚੋਂ ਚੋ ਕੇ ਗਾਂ ਨੂੰ ਹੀ ਪਿਆਇਆ ਹਨਾ, ਬਾਹਲਾ ਨਹੀਂ।
ਹਾਂ ਹਾਂ,
ਇਹ ਕਹਿੰਦਾ ਵੀ ਚੈੱਕ ਹੀ ਕਰਿਆ ਵਾ, ਕਿਲੋ 2 ਕਿਲੋ ਚੋਇਆ ਸਿਰਫ। ਤੇ ਧਾਰਾਂ ਧੂਰਾਂ ਓਕੇ ਨਿਕਲ ਆਈਆਂ ਜੀ।
ਪੂਰਾ ਚੰਗਾ।
ਠੀਕ ਆ ਜੀ, ਧਾਰਾਂ ਧੂਰਾਂ ਬਾਪੂ ਕਹਿੰਦਾ
ਹੁਣ ਵੀ ਮਾਰਦੇ ਧਾਰਾਂ ਲਵੇੜ ਦੀਆਂ ਲਿਬੜੀ ਵੀ ਕਰਕੇ ਸੂਈ ਕਰਕੇ
ਕੋਈ ਗੱਲ ਨਹੀਂ ਜੀ, ਜਿਹੜਾ ਆਊਗਾ ਆਪਦੀਆਂ ਮਾਰ ਕੇ ਲੈ ਜਾਊਗਾ।
ਉੱਤੇ ਮਾਰਦੇ, ਪੂਛ ਜੀ ਬੜੀ ਲਿਬੜੀ ਹੈ।
ਹਾਂ, ਬਾਕੀ ਦੀ ਗੱਲ ਬਾਈ ਕਹਿੰਦਾ ਵੀ ਉਹ ਕਰ ਲਿਓ, ਵੀਡੀਓ ਕਾਲ ਤੇ ਭਾਵੇਂ ਧਾਰਾਂ ਮਰਾ ਕੇ ਦੇਖ ਲਿਓ ਹਨਾ।
ਹਾਂ ਹਾਂ, ਸੀਲ ਗੱਡੀ ਚੱਲ
ਓਕੇ ਜੀ, ਆ ਲੇਵੇ ਤੇ ਮਾਰ ਦਈਏ ਕੈਮਰਾ ਥੋੜਾ ਜਿਹਾ। ਆਹ ਦੇਖੋ ਜੀ, ਦੂਜੀ ਸਾਈਡੋਂ ਤੁਹਾਨੂੰ ਥਣ ਦਿਖਾ ਦਈਏ ਤੇ ਫੇਸ ਕਰੋ ਚੈੱਕ।
ਆਈ ਨੇ ਥੋੜਾ ਜਿਹਾ ਨਾ ਮਾਰਦੇ, ਪੂਛ ਜੀ ਮਾਰਦੀ।
ਹੱਥ ਹੁੱਥ ਮਾਰਿਓ ਜੀ ਮਾੜਾ ਜਿਹਾ। ਠੀਕ ਹੈ ਜੀ, ਪੂਛ ਜੀ ਗੰਦੀ ਜੀ ਆ ਹਨਾ, ਹੱਥ ਹੁੱਥ ਮਾਰ ਦਿਓ ਮਾੜਾ ਮਾੜਾ।
ਹਾਂ, ਅੱਜ ਪੂਛ ਮਾਰ ਲੈ ਧਾਰਾਂ ਮੈਂ ਮਾਰ ਕੇ ਦਿਖਾਉਂਦਾ।
ਲਓ ਜੀ, ਆਹ ਦੇਖੋ ਬੌਲਾ ਹੀ ਹੈ ਜੀ। ਦੇਖੋ ਪਹਿਲਣ ਦਾ ਨਾ ਜਿਵੇਂ ਆਉਂਦਾ ਹੁੰਦਾ ਜੁਗਾੜ। ਆਹ ਦੇਖੋ ਜੀ, ਗੂੰਦ ਹੀ ਮਾਰਦੀ ਹੈ ਜੀ ਹਨਾ।
ਹਾਂ, ਇਹ ਤਾਂ ਖੱਟਾ ਹੈ, ਦਿਖਾ ਦਿਓ ਖੱਟਾ ਚੀਪਾ ਮਾਰ।
ਓਕੇ, ਆਹ ਦੇਖੋ ਜੀ, ਤੇ ਦੁੱਧ ਜਿਹੜੀ ਤੇ ਗਾੜਾ ਚੀਪਾ ਹੁੰਦਾ ਹਨਾ, ਬਹੁਤ ਕੱਢਦੀ ਆ ਉਹ।
ਹਾਂ ਜੀ, ਹਜੇ ਫਿਰ ਚੀਪਾ ਥੋੜੀ 2 ਦਿਨ ਪਹਿਲਾਂ ਸੂਪੀ।
ਤੇ ਇੱਕ ਪਲੂਣ ਦਾ ਇਹੋ ਜਿਹਾ ਹੀ ਹੁੰਦਾ ਵੇ, ਪਲੂਣ ਆ ਨਾ, ਤੇ ਦੁੱਧ ਕੱਢ ਦੂਗੀ 20 ਦੇ ਆਸ-ਪਾਸ ਹਨਾ।
ਹਾਂ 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 ਜੀ, ਕਰ
ਤੇ ਊਂ ਦਿੱਖ ਵੀ ਲੱਗਦੀ ਹੈ ਵੀ ਇਹਦੀ ਕੱਢ ਦੂ ਹਨਾ ਇੰਨਾ ਦੁੱਧ।
ਆ ਨਾਲਾ ਨੂਲਾ ਦੇਖੋ ਕੀ ਹੁੰਦਾ।
ਹਾਂ, ਨਾੜਾ ਨੂੜਾ ਬਹੁਤ ਵਧੀਆ, ਮਿਲਕ ਵੇਨ ਤੁਹਾਨੂੰ।
4 ਕੁ ਦਿਨ ਪਹਿਲਾਂ ਸੂਪੀ।
ਓਕੇ ਜੀ, ਚਾਰ ਕੋਈ ਨਹੀਂ, ਇਹਨੇ ਬਣ ਜਾਣਾ ਅੱਜ ਜੀ।
ਹਾਂ
ਤੇ ਆਹ ਦੇਖੋ ਬੱਚਾ ਦੇਤਾ ਹਨਾ ਮਗਰ।
ਹਾਂ, ਬਸ
ਤੇ ਪੈਸੇ ਕਿੰਨੇ ਆ ਜੀ ਇਹਦੇ?
ਇਹਦਾ ਜੀ ਲੈਣ ਦੇਣ 70,000।
ਮਾਨਦਾਨ ਤਾਂ ਹੋ ਜੂ, ਲਕੀਰ ਵਾਲੀ ਗੱਲ ਤਾਂ ਨਹੀਂ?
ਕਰ ਦਿਆਂਗੇ ਨਾ, ਕਰ ਦਿਆਂਗੇ ਮੌਕੇ।
ਓਕੇ ਜੀ, ਮਾਨਦਾਨ ਹੋ ਜੂ। 70,000 ਬਾਈ ਕਹਿੰਦਾ ਮੁੱਲ ਰੇਟ ਆ।
ਮੂੰਹ ਮਾਂ ਦੀ ਬਾਹਲੀ ਸੋਹਣੀ ਬੱਚੀ ਹੈ। ਚੱਲ ਲੈ, ਬਾਹਲਾ ਮੂੰਹ ਮਾਂ ਸੋਹਣੀ ਦੀ।
ਓਕੇ ਜੀ, ਆਹ ਦੇਖੋ ਜੀ, ਕੁਆਲਿਟੀ ਬਹੁਤ ਚੰਗੀ ਆ ਹਨਾ। ਓਕੇ ਜੀ, ਓਕੇ ਓਕੇ। ਤੇ ਬਾਕੀ ਆ ਤਿਆਰੀਆਂ ਨੇ ਹਜੇ ਕਰੀ ਜਾਣੀਆਂ, ਜਿਉਂ ਜਿਉਂ ਚੋਈ ਚੱਲਾਂਗੇ ਹਨਾ, ਉਵੇਂ ਉਵੇਂ ਤਿਆਰੀਆਂ ਕਰੀ ਜਾਣੀਆਂ।
ਹਾਂ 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 ਹਾਂ, ਇਹ ਤਾਂ ਬੱਚੀ ਬਹੁਤ ਚੰਗੀ।
ਦੇਖੋ ਬੱਚਾ ਤੇ ਓਕੇ ਜੀ, ਆਹ ਦੇਖੋ ਜੀ ਥੱਲੇ ਤੋਂ ਥਣ ਲੇਵਾ ਇੱਕ ਨੰਬਰ। ਤੇ ਬਾਕੀ ਦੀ ਗੱਲ ਪੂਰੀ ਵੀ ਚੰਗੀ ਹੈਗੀ, ਤੇ ਜਰੂਰ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਤੇ 2 ਨੰਬਰ ਵਾਲੀ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹਦਾ ਮੁੱਲ 75 ਹੈ,
ਮੁੱਲ 75 ਆ, ਤੇ ਡਿਟੇਲ ਇਹਦੀ ਕੀ ਹੈਗੀ?
ਕਰ ਦਿਆਂਗੇ ਮਾਨਤਾ।
ਮਾਨਦਾਨ ਤਾਂ ਹੋ ਜਾਊਗਾ ਜੀ। ਤੇ ਦੁੱਧ ਦੱਧ ਦੀ ਕੀ ਉਮੀਦ ਲਾਵਾਂਗੇ ਇਹ ਤੋਂ?
ਦੁੱਧ ਨੇ ਪਹਿਲੇ ਸੂਏ 19 ਲੀਟਰ ਕੱਢੇ।
ਓਕੇ ਜੀ, ਪਹਿਲੇ ਸੂਏ 19 ਲੀਟਰ ਹੈ ਕਿ 20?
ਹਾਂ, ਬਾਹਰ ਠੰਡੀ ਠੁੰਡੀ ਦਾ ਅੰਤ ਦੀ ਨਹੀਂ ਕੋਈ।
ਓਕੇ ਜੀ, ਥਣ ਲੇਵਾ ਕਰੋ ਚੈੱਕ ਤੁਸੀਂ, ਕਿਆ ਬਾਤ ਆ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਲੈ ਦੇਖ ਇੱਧਰ, ਲੈ ਲੈ ਲੈ।
ਆ ਦੇਖੋ ਜੀ, ਠੀਕ ਆ ਜੀ, ਓਕੇ। ਸੀਲ ਸੂਲ ਬਹੁਤ ਆ ਹਨਾ।
ਹਾਂ, ਬਹੁਤ ਲੈ, ਪੋਲੀ ਬਹੁਤ ਪਈ ਹੈ ਤਾਂ।
ਆ ਦੇਖੋ ਢਿੱਲ ਬਾਲ ਢਿੱਲਾਂ ਪੂਰੀਆਂ ਪਈਆਂ ਹਨਾ, ਕਰਮ ਵਾਲੀ ਨੇ ਫਿਰ ਸੂਣਾ, ਪੂਰੀਆਂ ਬਾਲ ਢਿੱਲਾਂ ਕੱਢ ਕੇ ਜੀ।
ਹਾਂ ਲੈ, ਹਜੇ ਸੂੰਦੀ ਨਹੀਂ 5-6 ਦਿਨ।
ਓਕੇ, ਕੱਢ ਲਓ। ਤੇ ਦੁੱਧ ਦੀ ਆਪਾਂ ਤੋਂ 20 ਦੀ ਉਮੀਦ ਲਾ ਸਕਦੇ ਹਾਂ ਹਨਾ, ਸੌਖਾ ਜਿਹਾ ਵੱਧ ਹੀ ਦਿਓ, ਆਪਾਂ ਥੋੜਾ ਹੀ ਦੱਸੋ ਅਗਲੇ ਨੂੰ।
ਔਖਾ ਜਾ ਵੱਧ ਦੇਊ।
ਆ ਦੇਖੋ ਜੀ, ਐਚ ਐਫ ਚ ਇਹ ਆ ਗਈ। ਇੱਕ ਗੱਲ ਹੋਰ ਰਹੀ, ਆਪਾਂ ਜਿਹੜੀ ਗੱਲ ਹੈਗੀ ਆ ਉਹ ਦਿਖਾਉਣੀ ਆ, ਕਰੋ ਫੇਸ ਕੁਆਲਿਟੀ ਚੈੱਕ। ਤੇ ਜਿਹੜੀ ਗੱਲ ਹੈਗੀ ਉਹੀ ਦਿਖਾਉਣੀ ਆ, ਦੂਜੀ ਆਪਾਂ ਗੱਲ ਨਹੀਂ ਦਿਖਾਉਂਦੇ। ਲੈ ਜਾਓ ਜੀ। ਤੇ ਲੇਵਾ ਹੁਣ ਵੀ ਪੱਟਾਂ ਤੋਂ ਬਾਹਰ ਕੱਢੀ ਫਿਰਦੀ ਹੈ ਜੀ ਹਨਾ।
ਹਾਂ ਹਾਂ,
ਓਕੇ ਜੀ, ਆਹ ਦੇਖੋ ਜੀ, ਕਮਾਲ ਦੀ ਬੈੜ ਹੈਗੀ ਤੇ ਤੋਰਾ ਤਾਰਾ ਪੂਰਾ ਚੰਗਾ, ਤੇ ਸੂਆ ਜੈਨੂਅਨ ਦੂਜਾ ਹਨਾ ਜੀ, ਦੂਜਾ ਸੂਆ ਆ ਗਿਆ।
ਦੂਜਾ ਸੂਆ ਸਹੀ।
ਤੇ ਆਹ ਦੇਖੋ, ਕਰੋ ਜੀ ਚੈੱਕ, ਰੋਕ ਲਿਓ ਮਾੜਾ, ਲੇਵਾ ਦਿਖਾ ਦਈਏ ਇੱਥੇ। ਆਹ ਦੇਖੋ ਜੀ, ਕਰੋ ਚੈੱਕ, ਫੁੱਟਬਾਲ ਵਾਂਗੂ ਪਿਆ ਲੇਵਾ ਤਾਂ। ਲੈ ਚਲੋ ਜੀ। ਤੇ ਬਾਕੀ ਦੀ ਗੱਲ ਚੰਗੀਆਂ ਹੁੰਦੀਆਂ ਬੈੜਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਲਾਂਭਾ ਆਇਆ ਹੋਵੇ ਆਪਾਂ ਨੂੰ। ਤੇ ਆਹ ਦੇਖੋ ਜੀ, ਕਮਾਲ ਦੀ ਬੈੜ ਆ। ਦੋ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਤੇ ਨੰਬਰ ਬਾਈ ਤੋਂ ਫੇਰ ਪੁੱਛਦੇ ਆ। ਆਹ ਦੇਖੋ ਜੀ, ਇਹ ਸੀਗੀ 2 ਨੰਬਰ ਵਾਲੀ। ਆ ਦੇਖੋ ਜ਼ੋਰ ਲਾਈ ਜਾਂਦੀ, ਜੇਰ ਤਾਂ ਪਾ ਦੂ ਹਨਾ ਥੋੜੇ ਘਣੇ ਚਿਰ 'ਚ ਜੀ।
ਅੱਧੇ ਘੰਟੇ ਜੇਰ ਪੈ ਜਾਣੀ, ਆਪਾਂ ਫੋਟੋ ਖਿੱਚਾਂਗੇ ਨਾਲ ਵੀ ਪਾਈ ਦੇ।
ਓਕੇ ਜੀ, ਹਾਂ ਵੀਡੀਓ ਬਣਾ ਕੇ ਰੱਖ ਲਿਓ।
ਹਾਂ, ਵੀਡੀਓ ਬਣਾ।
ਆਹ ਦੇਖੋ ਜੀ, ਬੱਚਾ ਬੁੱਚਾ ਚੱਟੀ ਜਾਂਦੀ ਹੈ। ਤੇ ਥਣ ਲੇਵਾ ਮੈਂ ਤੁਹਾਨੂੰ ਫੇਰ ਤੋਂ ਚੈੱਕ ਕਰਾ ਰਿਹਾ। ਆਹ ਦੇਖੋ ਇੱਕ ਨੰਬਰ। ਤੇ ਬਾਕੀ ਦਾ ਫੇਸ ਕਰੋ ਚੈੱਕ, ਕੁਆਲਿਟੀ ਪੂਰੀ ਚੰਗੀ ਆ, ਕੋਈ ਵੀ ਘਾਟ ਨਹੀਂ। ਦੇਖੋ ਜੀ, ਤੇ ਓਕੇ ਜੀ। ਤੇ ਬਾਕੀ ਦੇ ਜਿਹੜੇ ਮੁੱਲ ਰੇਟ ਹੋਏ ਇਹਨਾਂ 'ਚ ਮਾਨਤਾਨ ਹੋ ਜਾਣਗੇ ਹਨਾ।
ਹਾਂ ਜੀ ਹਾਂ, ਬਸ ਜੇਰ ਤੇਰੀ ਪੈ ਜਾਣੀ, ਕੋਈ ਦਵਾਈ ਨਹੀਂ ਦਿੱਤੀ ਅਜੇ ਇਹਨੂੰ।
ਆਹ ਦੇਖੋ ਜੀ, ਜ਼ੋਰ ਲਾਈ ਜਾਂਦੀ ਆ। ਤੇ ਨੰਬਰ ਠੀਕ ਆ ਜੀ, ਤੇ ਨੰਬਰ ਬੋਲਿਓ ਜੀ।
9555533687।
ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਹਾਂ।
ਦੋ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।